ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣੀ ਗੋਬਿੰਦ ਗਾਇਓ ਨਹੀਂ,
ਜਨਮ ਅਕਾਰਥ ਕੀਨਾ।
ਕਹੂ ਨਾਨਕ ਹਰਿ ਭਜ ਮਨਾ।
ਇਹ ਬਿਧ ਜਲ ਕੋ ਮੀਨਾ।
ਬਿਖਿਅਨ ਸਿਉ ਕਾਈ ਰਚਿਓ,
ਨਿਮਖ ਨ ਹੋਏ ਉਦਾਸ।
ਕਹੂ ਨਾਨਕ ਭਜ ਹਰਿ ਮਨਾ।
ਤਰਹਿ ਨ ਜਮ ਕੀ ਫਾਸ।
ਤਰ ਨਾ ਪੂਇਓ ਹੀ ਗਇਓ,
ਲਿਓ ਜਰਾ ਤਨ ਜੀਤ।
ਕਹੂ ਨਾਨਕ ਭਜ ਹਰਿ ਮਨਾ।
ਕੌਤਕ ਜਾਤ ਹੈ ਮੀਤ।
ਬਿਰਦ ਪਇਓ ਸੂਝੈ ਨਹੀਂ,
ਕਾਲ ਪਹੁੰਚਿਓ ਆਨ।
ਕਹੂ ਨਾਨਕ ਨਰ ਬਾਵਰੀ।
ਜੋ ਭਜੈ ਭਗਵਾਨ।
ਤਨ ਦਾਰਾ ਸੰਪਤ ਸਗਲ,
ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਦਾਰਨ ਪੈ ਹਜਨ,
ਹਰ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ।
ਸਦਾ ਵਸਤ ਤੁਮ ਸਾਥ।
ਤਨ ਤਨ ਜੀ ਤੋ ਕੋ ਦਿਓ,
ਤਾਂ ਸਿਉ ਨੇਹੁ ਨ ਕੀਨ।
ਕਹੋ ਨਾਨਕ ਨਰ ਬਾਵਰੀ।
ਅਬ ਕਿਉ ਡੋਲਤ ਦੀਨ।
ਤਨ ਤਨ ਸੰਪੈ ਸੁਖ ਦਿਓ,
ਹਰ ਜਿਹ ਨੀਚੇ ਧਾਮ।
ਕਹੋ ਨਾਨਕ ਸੁਨ ਰੀ ਮਨਾ।
ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ,
ਦੂਸਰ ਨਾਹਿਨ ਕੋਏ।
ਕਹੋ ਨਾਨਕ ਸੁਨ ਰੀ ਮਨਾ।
ਤਿਹ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ।
ਤੇ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੀ ਮਨਾ।
ਕੌਦ ਕਢਤ ਹੈ ਮੀਤ।
ਪਾਂਚ ਤਤ ਕੋ ਤਨ ਰਚਿਓ।
ਜਾਨੋ ਜਤ ਸੁਜਾਨ।
ਜਿਹ ਤੇ ਉਪਜਿਓ ਨਾਨਕਾ।
ਲੀਨ ਤਾਹੇ ਮੈਂ ਬਾਣ।
ਘਟ ਘਟ ਮੈਂ ਹਰਿ ਜੂ ਬਸੈ।
ਸੰਤਨ ਕਹੇ ਉਪਕਾਰ।
ਕਹੋ ਨਾਨਕ ਤੇ ਭਜ ਮਨਾ।
ਭਉ ਨਿਧ ਉਤਰ ਪਾਰ।
ਸੁਖ ਦੁਖ ਜਿਹ ਪਰਸੈ ਨਹੀਂ।
ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੀ ਮਨਾ।
ਤੂੰ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹੀ ਜੀ।
ਕੰਚਨ ਲੋਹ ਸਮਾਨ।
ਕਹੋ ਨਾਨਕ ਸੁਨ ਰੀ ਮਨਾ।
ਭੁਗਤ ਤਾਹੇ ਤੈ ਜਾਣ।
ਹਰਖ ਸੋਗ ਜਾ ਕੈ ਨਹੀਂ।
ਗੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੀ ਮਨਾ।
ਭੁਗਤ ਤਾਹੇ ਤੈ ਜਾਣ।
ਭੈ ਕਾਹੂ ਕੋ ਦੀਤ ਨਹਿ।
ਨਹਿ ਪੈ ਖਾਨਤ ਖਾਨ।
ਕਹੋ ਨਾਨਕ ਸੁਨ ਰੀ ਮਨਾ।
ਗਿਆਨੀ ਕਾਹੇ ਬਖਾਨ।
ਜਿਹ ਬਿਖਿਆ ਸਗਲੀ ਤਜੀ।
ਲਿਓ ਪੇਖ ਪਿਆਰ।
ਕਹੋ ਨਾਨਕ ਸੁਨ ਰੀ ਮਨਾ।
ਤਿਹ ਨਰ ਮਾਥੈ ਭਾਗ।
ਜਿਹ ਮਾਇਆ ਮਮਤਾ ਤਜੀ।
ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੀ ਮਨਾ।
ਤੇ ਘਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉਮੈ ਤਜੀ।
ਘਰ ਕਾ ਰਾਮ ਪਛਾਨ।
ਕਹੋ ਨਾਨਕ ਵਹੁ ਮੁਕਤ ਨਰ।
ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨ।
ਕਲ ਮੈਂ ਹਰਿ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ।
ਸਫਲ ਹੋਏ ਤੇ ਕਾਮ।
ਜਿਹ ਬਾਗੁਨ ਗੋਬਿੰਦ ਭਜਹੋ।
ਕਰਨ ਸੁਣੋ ਹਰਿ ਨਾਮ।
ਕਹੋ ਨਾਨਕ ਸੁਨ ਰੀ ਮਨਾ।
ਪਰੈ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਹੰਕਾਰ।
ਕਹੋ ਨਾਨਕ ਆਪਨ ਤਰੈ।
ਔਰ ਨ ਲੇਤ ਉਧਾਰ।
ਜਿਉ ਸੁਪਨਾ ਅਰ ਪੀਖਨਾ।
ਤੈਸੇ ਜਗ ਕੋ ਜਾਣ।
ਇਨ ਮੈਂ ਕਛ ਸਾਚੂ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਰਨੀ।
ਪ੍ਰਾਣੀ ਡੋਲਤ ਨੀਤ।
ਕੋ ਤਨ ਮੈਂ ਨਾਨਕ ਕੋ।
ਨਾਰਾਇਣ ਜੇ ਜੀਤ।
ਜੈਸੀ ਜਲ ਤੇ ਬੁੱਧ ਬੁਦਾ।
ਉਪਜੈ ਬਿਨਸੈ ਮੀਤ।
ਜਗ ਰਚਨਾ ਤੈਸੀ ਰਚੀ।
ਕਹੋ ਨਾਨਕ ਸੁਣ ਮੀਤ।
ਪ੍ਰਾਨੀ ਕਛੂ ਨ ਚੇਤਈ।
ਸਭ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰਿ ਭਜਨ।
ਭਰਤ ਤਾਹੇ ਜਮ ਪੰਧ।
ਜੋ ਸੁਖ ਕੋ ਚਾਹੈ ਸਦਾ,
ਸਰਨ ਰਾਮ ਕੀ ਲੇ।
ਕਹੋ ਨਾਨਕ ਸੁਨ ਰੀ ਮਨਾ।
ਦੁਰਲਭ ਮਾਨੁਖ ਦੇਹ।
ਮਾਇਆ ਕਾਰਨ ਤਾਵਈ,
ਮੂਰਖ ਲੋਕ ਸਜਾਨ।
ਕਹੋ ਨਾਨਕ ਬਿਨ ਹਰਿ ਭਜਨ।
ਬਿਰਥਾ ਜਨਮ ਸਿਰਾਨ।
ਜੋ ਪ੍ਰਾਨੀ ਨਿਸ ਦਿਨ ਭਜੈ,
ਰੂਪ ਰਾਮ ਤੇ ਜਾਣ।
ਹਰ ਜਨ ਹਰਿ ਅੰਤਰ ਨਹੀਂ।
ਨਾਨਕ ਸਾਚੀ ਆਣ।
ਮਨ ਮਾਇਆ ਮੈਂ ਫਾਰੀ ਰਹਿਉ,
ਬਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰਿ ਭਜਨ।
ਜੀਵਨ ਕਉਨੇ ਕਾਮ।
ਪ੍ਰਾਨੀ ਰਾਮ ਨਾ ਚੇਤਈ,
ਮਦ ਮਾਇਆ ਕੈ ਅੰਧ।
ਕਹੋ ਨਾਨਕ ਹਰਿ ਭਜਨ ਬਿਨ।
ਭਰਤ ਤਾਹੇ ਜਮ ਫੰਦ।
ਸੁਖ ਮੈਂ ਬਹੁ ਸੰਗੀ ਪਈ,
ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰਿ ਭਜ ਮਨਾ।
ਅੰਤ ਸਹਾਈ ਹੋਏ।
ਜਨਮ ਜਨਮ ਪਰਮਤ ਫਿਰਿਓ,
ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰਿ ਭਜ ਮਨਾ।
ਨਿਰਭੈ ਪਾਵੈ ਪਾਸ।
ਜਤਨ ਬਹੁਤ ਮੈਂ ਕਰ ਰਹਿਓ,
ਮਿਟਿਓ ਨ ਮਨ ਕੋ ਮਾਨ।
ਦੁਰਮਤ ਸਿਉ ਨਾਨਕ ਫਦਿਓ।
ਰਾਖ ਲਿਓ ਭਗਵਾਨ।
ਬਾਲ ਜੁਆਨੀ ਅਰ ਬਿਰਧ ਫੁਨ,
ਦੀਨ ਅਵਸਥਾ ਜਾਣ।
ਕਹੋ ਨਾਨਕ ਹਰਿ ਭਜਨ ਬਿਨ।
ਬਿਰਥਾ ਸਭ ਹੀ ਮਾਨ।
ਕਰ ਨੋ ਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਇਓ।
ਤਬ ਕਿਉ ਰੋਵਤ ਅੰਧ।
ਮਨ ਮਾਇਆ ਮਹਿ ਰਮ ਰਹਿਓ।
ਨਿਕਸਤ ਨਾਹਿ ਮੀਤ।
ਨਾਨਕ ਮੂਰਤ ਚਿਤਰ ਜਿਉ।
ਛਾਡਤ ਨਾਹਿ ਪੀਤ।
ਨਰ ਚਾਹਤ ਕਛ ਔਰ।
ਔਰੈ ਕੀ ਔਰੈ ਭਲੀ।
ਚਤਵਤ ਰਹਿਓ ਠਗੌਰ।
ਨਾਨਕ ਵਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਇ।
ਕਹੋ ਨਾਨਕ ਸੁਨ ਰੇ ਮਨਾ।
ਹਰ ਪਾਵੈ ਸੋ ਹੋਵੇ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤੇ।
ਪੂਰਨ ਹੋਵੇ ਕਾਮ।
ਝੂਠੈ ਮਾਨ ਕਹਾਂ ਕਰੈ।
ਜਗ ਸੁਪਨੇ ਜਿਉ ਜਾਣ।
ਇਨ ਮੈਂ ਕਛ ਤੇਰੂ ਨਹੀਂ।
ਨਾਨਕ ਕਹਿਓ ਅਖਾਣ।
ਗਰਬ ਕਰਤ ਹੈ ਦੇਹ ਕੋ।
ਬਿਨਸੈ ਛਿਨ ਮੈਂ ਮੀਤ।
ਜਿਹ ਪ੍ਰਾਨੀ ਹਰਿ ਜਸ ਕਹਿਓ।
ਨਾਨਕ ਤੇ ਜਗ ਜੀਤ।
ਜਿਹ ਘਟ ਸਿਮਰਨ ਰਾਮ ਕੋ।
ਸੋ ਨਰ ਮੁਕਤਾ ਜਾਣ।
ਤਿਹ ਨਰ ਹਰਿ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ।
ਜਿਹ ਪ੍ਰਾਨੀ ਕੈ ਨਾਹਿ ਮਨ।
ਜੈਸੇ ਸੂਕਰ ਸਵਾਨ।
ਨਾਨਕ ਮਾਨੋ ਮਾਹਿ ਤਨ।
ਸੁਆਮੀ ਕੋ ਗ੍ਰਹਿ ਜਿਉ ਸਦਾ।
ਸਵਾਨ ਤਜਤ ਨਹੀਂ ਨਿਤ।
ਨਾਨਕ ਇਹ ਬਿਧ ਹਰਿ ਭਜੋ।
ਇਕ ਮਨ ਹੋਈ ਇਕ ਚਿਤ।
ਤੀਰਥ ਬਰਤ ਅਰ ਦਾਨ ਕਰ।
ਮਨ ਮੈਂ ਧਰੈ ਗੁਮਾਨ।
ਨਾਨਕ ਨਿਹਫਲ ਜਾਤ ਤੀ।
ਜਿਉ ਕੁੰਚਰ ਇਸਨਾਨ।
ਸੈਰ ਕੰਪਿਓ ਪਗ ਡਗ ਮਗੈ।
ਨੈਣ ਜੋਤ ਤੇ ਹੀਨ।
ਕਹੋ ਨਾਨਕ ਇਹ ਬਿਧ ਪਈ।
ਕਹੋ ਨ ਹਰ ਰਸ ਲੀਨ।
ਨਿਜ ਕਰ ਦੇਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ।
ਤੇ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ।
ਜਾਨ ਲਿਓ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ।
ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਮ ਨਿਗਇਓ।
ਜਾ ਕੋ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀਐ।
ਸੋ ਅਨਹੋਨੀ ਹੋਏ।
ਇਹੋ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਈ।
ਜੋ ਉਪਜਿਓ ਸੋ ਬਿਨਸ ਹੈ।
ਮਰੋ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਇ ਲੇ।
ਛਾੜ ਸਗਲ ਜੰਜਾਲ। ਦੋਹਰਾ।
ਬਾਲ ਛੁਟੀ ਕਿਉ ਬੰਧਨ ਪਰੀ।
ਕਛੂ ਨ ਹੋਤੇ
ਕਹੋ ਨਾਨਕ ਅਬ ਊਠ ਹਰ।
ਗਜ ਜਿਉ ਸਹਾਇ।
ਬਲ ਹੁਆ ਬੰਧਨ ਛੁੱਟੇ।
ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਹੋਤ ਸਹਾਇ।
ਸੰਗ ਸਖਾ ਸਭ ਤਜ ਗਈ।
ਕੋ ਨ ਨਿਭਿਓ ਸਾਥ।
ਕਹੋ ਨਾਨਕ ਇਹ ਬਿਪਤ ਮੈਂ।
ਏਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ।
ਜਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਇਓ।
ਤਾ ਕੈ ਸਮ ਨਹੀਂ ਕੋਈ।
ਜਿਹ ਸਿਮਰਤ ਸੰਕਟ ਮਿਟੈ।
ਤਰਸ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਇਓ।
ਜਾ ਕੈ ਸਮ ਨਹੀਂ ਕੋਈ।
ਜਿਹ ਸਿਮਰਤ ਸੰਕਟ ਮਿਟੈ।
ਤਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ।
ਥਾਲ ਵਿੱਚ ਤਿੰਨ ਵਸਤੂ ਪਈਓ।
ਸਤ ਸਨ ਦੋਖਾ ਵਿਚਾਰੋ।
ਸਤ ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ।
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨ ਜਾਈ।
ਨਿਤ ਨਿਤ ਰਾਖਿਓ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਸਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ ਜਾਤੋ ਨਹੀਂ।
ਨੈਣੋ ਜੋਗ ਕੀ ਤੋਈ,
ਮੈਂ ਨਿਰਗੁਣਿਆਰੀ ਕੋ ਗੁਣ ਨਾਹੀ।
ਆਪੇ ਤਰਸ ਪਇਓਈ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ,
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ,
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।